ਛੇਤੀ ਕਰ।
ਚਲੋ ਬਈ, ਸ਼ੁਰੂ ਹੋ ਜਾ ਲੈਂਬੋ, ਚੱਲ।
ਉਹ ਤੇਰੀ ਮੇਰੀ ਹਿੱਕ ਦੇ ਤੇ ਥਾਣੀ ਵੱਜਦੀ ਆਵੇ ਦੇ ਤੇ ਥਾਣੀ ਤੇ ਦੀ ਦੇ ਵੱਜਦਾਰੀ, ਤੇਰੀ ਮੇਰੀ ਹਿੱਕ ਦੇ ਤੇ ਥਾਣੀ ਵੱਜਦੀ। ਬੱਤੀਆਂ ਬੁਝਾ ਲੋ ਹੋਏ, ਬੂਹੇ ਕੁੰਡੇ ਲਾ ਲੋ, ਉਹ ਜੋ ਜੋ ਹਾਰੀ ਸਿੰਘ ਆਇਆ ਮੈਂ ਗੱਡੀ ਮੋੜ ਕੇ, ਮੈਂ ਆਇਆ ਗੱਡੀ ਮੋੜ ਕੇ। ਮੇਰਾ ਜੀ ਕਰੇ ਤੇਰੇ ਬਾਹਾਂ ਵਿੱਚ ਸੋਣਾ, ਬੁਰੀ ਕਲੋਲਾ ਕਰ ਗਈ ਮਾਂ ਮਿੱਟਾਂ ਨੂੰ, ਬੁਰੀ ਕਲੋਲਾ ਕਰ ਗਈ ਮਾਂ ਮਿੱਟਾਂ ਨੂੰ। ਲੱਖਲੋਂ ਨੇ ਤੋੜ ਤਲਾਰੀ ਲੱਗਦਾ ਏ ਮੋਣਾ ਦੀ, ਲੱਖਲੋਂ ਨੇ ਤੋੜ ਤਲਾਰੀ। ਬੁੱਲੀਆਂ ਨੂੰ ਟੁੱਕ ਟੁੱਕ ਛੂਈਏ, ਹੁਣ ਤੂੰ ਛੁੱਟੀ ਜਾਵੀਂ, ਗੱਲਾਂ ਗੋਲੀਆਂ ਵਿੱਚ ਤੋਹੇ ਹਾਨੀ ਮਾਰ ਕੇ ਨੀ ਓਏ ਹੋਏ। ਲੋਂਬੀਓ ਬਣਾ ਕੇ ਮੂੰਹ ਦੇ ਲੱਗਦੇ ਛੋਏ, ਕਰੀਂਦੀਆਂ ਦਵਾਈ ਦੇ ਦੇ ਦਿੱਤੀਆਂ ਹੋਈ ਦਿੱਤੀਆਂ ਛੋਏ। ਤੂੰ ਲੋਂਬੀਓ ਬਣਾ ਕੇ ਮੂੰਹ ਦੇ ਲੱਗਦੇ, ਕਿੰਨੇ ਮੇਰਾ ਦਿਲ ਲੁੱਟਿਆ ਓਏ ਹੋਏ, ਕਿੰਨੇ ਥਣ ਮਾਰ ਛੁੱਟਿਆ ਓਏ ਹੋਏ। ਇਹਦੇ ਲੁੱਟਿਆ ਗੱਦੀ ਉੱਤੇ ਚੰਗਵਾ ਚੰਗਵਾ ਖਵਾਇਆ, ਅੱਧਾ ਕਿਲੋ ਦਾ ਗੁੱਟ ਕਰਾ ਮੈਂ ਪਾਇਆ। ਰਾਤ ਦੀ ਕੌਣ ਖਾਏ ਲੂੰ, ਗੋਲੀਆਂ ਚਲਾਉਣੇ ਗੱਡੀਆਂ ਪੁਰਾਣੇ ਹਾਏ ਕੌਣ ਕਰ ਲੂ।
ਹੋਰ ਚੁੱਪ ਕਰ ਜਾ, ਕੰਨ ਤੇ ਮਾਰੂਗਾ, ਸੁਣਾ ਕਰ।
ਚੁੱਪ ਕਰਦਾ ਕਾਂਦੇ ਮਨ ਬਈ ਛੇਤੀ ਆਈ ਲੈ ਤੇ।
ਹੋਰ ਬੜੀ ਬਸ ਇੰਨੇ ਗਾਣੇ ਆਉਂਦੇ, ਹੋਰ ਸੁਣਾ ਮੈਨੂੰ, ਪੜਾ ਸੁਣਾਉਂਦੇ ਹੋ। ਚੱਲ ਚੱਲ।
ਧੀਆਂ ਦੇ ਜੇਬੀਆਂ ਦਾ ਭਾਅ, ਉਹ ਕਿਹੜਾ ਖੰਗਿਆ ਰੇ ਪੁੱਤ, ਕਿਹੜਾ ਖੰਗਿਆ, ਉਹ ਟਾਂਗ ਕੱਢਣ ਦਾ ਚਾਹ ਵੇ ਮੈਂ ਪੁੱਤੂਆਂ ਤੇ ਸੋਹਣੀਏ। ਧੀਆਂ ਦੇ ਜੇਬੀਆਂ ਦਾ ਭਾਅ, ਕਿਹੜਾ ਖੰਗਿਆ ਰੇ ਉਹ ਤੇ ਕਿਹੜਾ ਖੰਗਿਆ, ਉਹ ਟਾਂਗ ਕੱਢਣ ਦਾ ਚਾਹ। ਓਏ ਭਾਬੀ ਠਾਗ ਨੂੰ ਨਾ ਜਾਈ, ਤੇਰਾ ਕਾਕਾ ਲਊਗਾ। ਮੈਂ।